ਪੰਜਾਬ ਦਾ ਇੱਕ ਅਜਿਹਾ ਸ਼ਹਿਰ ਜਿੱਥੇ ਗੁਰੂ ਨਾਨਕ ਸਾਹਿਬ ਦੀ ਬਰਾਤ ਆਈ, ਗੁਰੂ ਹਰਗੋਬਿੰਦ ਸਾਹਿਬ ਆਪਣੇ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਦੀ ਬਰਾਤ ਲੈ ਕੇ ਆਏ, ਮਹਾਰਾਜਾ ਰਣਜੀਤ ਸਿੰਘ ਦੀ ਬਰਾਤ ਆਈ ਤੇ ਇਸ ਸ਼ਹਿਰ ਦੇ ਨਾਲ ਲੱਗਦੇ ਇੱਕ ਪਿੰਡ ਵਿੱਚ ਬਾਬਾ ਬੁੱਢਾ ਜੀ ਦੀ ਬਰਾਤ ਆਈ। ਇਹ ਸ਼ਹਿਰ ਦਾ ਨਾਮ ਹੈ ਬਟਾਲਾ। 1465 ਵਿੱਚ ਭੱਟੀ ਰਾਜਪੂਤਾਂ ਦੇ ਮੁਖੀ ਰਾਏ ਰਾਮਦੇਵ ਭੱਟੀ ਨੇ ਲਾਹੌਰ ਹਕੂਮਤ ਤੋਂ ਰਾਵੀ ਤੇ ਬਿਆਸ ਦਰਿਆ ਦੇ ਵਿਚਕਾਰ ਕੁਝ ਇਲਾਕਾ 9 ਲੱਖ ਰੁਪਏ ਦੇ ਕੇ ਖਰੀਦ ਲਿਆ ਤੇ ਇੱਥੇ ਇੱਕ ਨਗਰ ਵਸਾਉਣ ਬਾਰੇ ਸੋਚਿਆ। ਪਰ ਫੇਰ ਉਸ ਨੂੰ ਪਤਾ ਲੱਗਿਆ ਕਿ ਜਿਹੜੀ ਜਗ੍ਹਾ ਉਸਨੇ ਖਰੀਦੀ ਹੈ, ਇੱਥੇ ਪਹਿਲਾਂ ਵਸੇ ਹੋਏ ਨਗਰ ਜਾਂ ਤਾਂ ਉੱਜੜ ਗਏ ਜਾਂ ਫਿਰ ਨਗਰ ਵਸਾਉਣ ਵਾਲੇ ਦਾ ਰਾਜ ਭਾਗ ਖੁੱਸ ਗਿਆ। ਤਾਂ ਰਾਮਦੇਵ ਨੇ ਉਸ ਜਗ੍ਹਾ ਦੇ ਬਦਲੇ ਓਨੀ ਜਗ੍ਹਾ ਉੱਥੋਂ ਕੋਈ ਦੂਰੀ ਤੇ ਲੈ ਲਈ, ਮਤਲਬ ਜਗ੍ਹਾ ਦਾ ਵੱਟਾ ਕਰ ਲਿਆ ਤੇ ਇੱਕ ਨਗਰ ਵਸਾਇਆ। ਜਗ੍ਹਾ ਦਾ ਵੱਟਾ ਹੋਣ ਕਰਕੇ ਪਹਿਲਾਂ ਇਸ ਜਗ੍ਹਾ ਨੂੰ ਲੋਕ ਕਹਿਣ ਲੱਗੇ ਵਟਾਲਾ, ਜੋ ਕਿ ਬਾਅਦ ਵਿੱਚ ਬਣ ਗਿਆ ਬਟਾਲਾ। ਅਕਬਰ ਬਾਦਸ਼ਾਹ ਦੇ ਸਮੇਂ ਉਹਨੇ ਆਪਦੇ ਭਰਾ ਸ਼ਮਸ਼ੇਰ ਖਾਨ ਨੂੰ ਇਹ ਜਗ੍ਹਾ ਜਗੀਰ ਦੇ ਰੂਪ 'ਚ ਦਿੱਤੀ। ਸ਼ਮਸ਼ੇਰ ਖਾਨ ਨੇ ਉਦੋਂ ਇੱਥੇ ਬਹੁਤ ਬਾਗ ਬਗੀਚੇ ਬਣਵਾਏ, ਬਹੁਤ ਮਹਿਲ ਬਣਵਾਏ। ਉਦੋਂ ਇਸ ਜਗ੍ਹਾ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ। ਸ਼ਮਸ਼ੇਰ ਖਾਨ ਨੇ ਇਸ ਸ਼ਹਿਰ ਦੇ ਦੁਆਲੇ ਇੱਕ ਬਹੁਤ ਉੱਚੀ ਦੀਵਾਰ ਬਣਾਈ, 12 ਦਰਵਾਜ਼ੇ ਵੀ ਰਖਵਾਏ, ਜਿਹੜੇ ਕਿ ਹੁਣ ਵੀ ਬਟਾਲੇ ਦੇ ਵਿੱਚ ਮੌਜੂਦ ਹੈ। 1485 ਦੇ ਆਸ-ਪਾਸ ਬਟਾਲਾ ਸ਼ਹਿਰ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਦੀ ਬਰਾਤ ਢੁੱਕੀ ਸੀ ਤੇ ਮਾਤਾ ਸੁਲੱਖਣੀ ਜੀ ਨਾਲ ਵਿਆਹ ਕਾਰਜ ਹੋਇਆ ਸੀ। ਇਸੇ ਸ਼ਹਿਰ 'ਚ ਹੀ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨਾਲ ਵਿਚਾਰ ਗੋਸ਼ਟੀਆਂ ਕਰਕੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਸੀ। ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਆਪਣੇ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਇਸੇ ਸ਼ਹਿਰ ਦੇ ਵਿੱਚ ਹੀ ਵਿਆਹੁਣ ਲਿਆਏ ਸੀਗੇ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੀ ਪਹਿਲਾ ਵਿਆਹ ਮਹਾਰਾਣੀ ਮਹਿਤਾਬ ਕੌਰ ਨਾਲ ਬਟਾਲਾ ਦੇ ਵਿੱਚ ਹੀ ਹੋਇਆ ਸੀ। ਸਿੱਖ ਧਰਮ ਦੀ ਮਹਾਨ ਸ਼ਖਸੀਅਤ ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਵੀ ਬਟਾਲਾ ਦੇ ਨਾਲ ਲੱਗਦੇ ਚਾਹਲ ਪਿੰਡ ਵਿੱਚ ਆਈ। ਹਜ਼ਰਤ ਪੀਰ ਬੁੱਧੂ ਸ਼ਾਹ ਵਰਗੇ ਫਕੀਰ ਵੀ ਇਸੇ ਜਗ੍ਹਾ ਦੇ ਉੱਪਰ ਬੰਦਗੀ ਕਰਦੇ ਰਹੇ ਤੇ ਇਸਲਾਮ ਵਿੱਚ ਇਸ ਜਗ੍ਹਾ ਨੂੰ ਬਟਾਲਾ ਸ਼ਰੀਫ ਕਿਹਾ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ 1711 ਤੇ ਫਿਰ 1715 ਵਿੱਚ ਦੋ ਵਾਰ ਸਿੰਘਾਂ ਨੇ ਬਟਾਲੇ ਨੂੰ ਜਿੱਤ ਕੇ ਆਪਦੇ ਅਧੀਨ ਕੀਤਾ। ਉਸ ਤੋਂ ਬਾਅਦ ਕਨ੍ਹਈਆ ਮਿਸਲ ਦੀ ਰਾਣੀ ਸਦਾ ਕੌਰ ਦੇ ਅਧੀਨ ਬਟਾਲਾ ਰਿਹਾ। ਰਾਣੀ ਸਦਾ ਕੌਰ ਨੇ ਅੰਮ੍ਰਿਤਸਰ, ਹੁਸ਼ਿਆਰਪੁਰ, ਮੁਕੇਰੀਆਂ, ਪਠਾਨਕੋਟ, ਜੰਮੂ ਦੀਆਂ ਪਹਾੜੀਆਂ ਤੇ ਹੋਰ ਬਹੁਤ ਸਾਰੇ ਇਲਾਕੇ ਜਿੱਤ ਕੇ ਆਪਣੇ ਰਾਜ ਵਿੱਚ ਮਿਲਾਏ ਤੇ ਰਾਜਧਾਨੀ ਬਟਾਲੇ ਨੂੰ ਬਣਾਇਆ। ਫਿਰ 1820 ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਟਾਲੇ ਨੂੰ ਖਾਲਸਾ ਰਾਜ ਵਿੱਚ ਮਿਲਾ ਲਿਆ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸ਼ੇਰ ਸਿੰਘ ਦਾ ਜਨਮ ਵੀ ਬਟਾਲਾ ਸ਼ਹਿਰ ਦਾ ਹੀ ਹੈ। ਉਹ ਬਟਾਲੇ ਦੇ ਵਿੱਚ ਹੀ ਰਹਿੰਦਾ ਸੀ ਤੇ ਹੁਣ ਵੀ ਬਟਾਲੇ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਮਹਿਲ ਮੌਜੂਦ ਹੈ। ਅੰਗਰੇਜ਼ ਹਕੂਮਤ ਵੇਲੇ ਪਹਿਲਾਂ ਬਟਾਲਾ ਇੱਕ ਜ਼ਿਲ੍ਹਾ ਹੁੰਦਾ ਸੀ, ਪਰ ਫਿਰ ਇਸ ਨੂੰ ਤੋੜ ਕੇ ਗੁਰਦਾਸਪੁਰ ਜ਼ਿਲ੍ਹੇ ਦੇ ਅਧੀਨ ਕਰਤਾ। ਅੰਗਰੇਜ਼ ਸਰਕਾਰ ਵੇਲੇ ਬਟਾਲੇ ਨੂੰ ਆਇਰਨ ਬਰਡ ਆਫ ਏਸ਼ੀਆ ਕਿਹਾ ਜਾਂਦਾ ਸੀ, ਕਿਉਂਕਿ ਬਟਾਲੇ ਦੇ ਵਿੱਚ ਲੋਹੇ ਦੇ ਔਜ਼ਾਰ ਬਣਾਉਣ ਦੇ ਬਹੁਤ ਵੱਡੇ ਵੱਡੇ ਕਾਰਖਾਨੇ ਹੁੰਦੇ ਸੀ। ਬਟਾਲੇ ਦੇ ਬਣੇ ਹੋਏ ਮਸ਼ੀਨਰੀ ਦੇ ਤੇ ਹੋਰ ਔਜ਼ਾਰ ਬਾਹਰਲੇ ਮੁਲਕਾਂ 'ਚ ਵੀ ਭੇਜੇ ਜਾਂਦੇ ਸੀ। 47 ਦੀ ਵੰਡ ਵੇਲੇ ਪੂਰੀ ਬਟਾਲਾ ਤਹਿਸੀਲ ਪਹਿਲਾਂ 3 ਦਿਨ ਪਾਕਿਸਤਾਨ ਦਾ ਹਿੱਸਾ ਰਹੀ, ਪਰ ਫਿਰ 17 ਅਗਸਤ ਨੂੰ ਇਸ ਨੂੰ ਭਾਰਤ ਨਾਲ ਜੋੜ ਦਿੱਤਾ ਗਿਆ। ਇਹ ਸੀ ਬਟਾਲਾ ਦਾ ਇਤਿਹਾਸ।